ਦੋ ਧਿਰਾਂ 'ਚ ਮਾਮੂਲੀ ਗੱਲ ਨੂੰ ਲੈ ਕੇ ਆਪਸੀ ਤਕਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ। ਉਧਰ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਜਦੋਂ ਇਸ ਬਾਰੇ ਗੱਲ ਕੀਤੀ ਗਈ ਥਾਣਾ ਮੋਹਕਮਪੁਰਾ ਦੇ ਅ, ਜਾਂਚ ਅਧਿਕਾਰੀ ਨਾਲ ਤੇ ਉਹਨਾਂ ਦਾ ਕਹਿਣਾ ਕਿ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਪਰਿਵਾਰ ਨੇ ਜਿਹੜੀ ਪੁਲਿਸ ਕਾਰਵਾਈ ਤੋਂ ਅਸੰਤੁਸ਼ਟੀ ਜ਼ਾਹਰ ਕੀਤੀ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਨੂੰ ਪੂਰੀ ਤਰ੍ਹਾਂ ਜਨਤਕ ਕਰਨਗੇ। ਜੇਕਰ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਉਹ ਇਹ ਕਦਮ ਚੁੱਕਣ ਨੂੰ ਮਜਬੂਰ ਹੋਣਗੇ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, News Headlines Today.
ਹਾਂਜੀ, ਕੀ ਨਾਂ ਜੀ?
ਸਰ, ਮੇਰਾ ਨਾਮ ਨਰਿੰਦਰ ਕੌਰ ਆ।
ਕੀ ਗੱਲ ਹੋਈ ਮੇਰੇ ਨਾਲ?
ਅਹ ਸਰ, ਸਾਡੇ ਨਾਲ ਦੇ ਗਵਾਂਢੀ ਆ ਤੇ ਸਰ ਉਹਨਾਂ ਦੇ ਨਾਲ ਸਾਡੀ ਲੜਾਈ ਹੋਈ। ਸਾਡਾ ਤੋਤਾ ਉੱਡ ਕੇ ਗਵਾਂਢੀਆਂ ਦੇ ਘਰੇ ਚਲ ਗਿਆ ਸੀ ਤੇ ਸਰ ਅਹ ਸਰ ਉਹ ਸਾਨੂੰ ਕਹਿ ਰਹੇ ਸੀ ਤੋਤਾ ਫੜਨ ਵਾਸਤੇ ਤੇ ਅਸੀਂ ਉਹਨਾਂ ਦੇ ਘਰੋਂ ਤੋਤਾ ਫੜਨ ਗਏ। ਹਨੀ ਆ ਕੇ ਹਨੀ ਨੇ ਆ ਕੇ ਮੇਰੇ ਬੇਟੇ ਨੂੰ ਗਾਲ ਕੱਢਤੀ ਤੇ ਮੇਰੇ ਬੇਟੇ ਦੇ ਹੱਥੀਂ ਪੈ ਗਿਆ।
ਕਿੰਨੇ ਕੁ
ਹਾਂ, ਤੇ ਇਹ ਮੈਂ ਛਡਾਉਣ ਗਈ ਆ ਤੇ ਉਹ ਸਾਰਾ ਟੱਬਰ ਗਲ ਪੈ ਗਏ ਬੇਟੇ ਦੇ ਤੇ ਬੇਟੇ ਨੂੰ ਮੈਂ ਛਡਾਉਂਦੀ ਸੀ ਉਦੋਂ ਚਲੋ ਸਾ ਗੁਆਂਢੀਆਂ ਨੇ ਅੰਦਰ ਵਾੜ ਲਿਆ ਮੇਰੇ ਬੇਟੇ ਨੂੰ ਤੇ ਚਲੋ ਮਤਲਬ ਛੁੱਟ ਛਡਾ ਹੋ ਗਿਆ। ਤੇ ਬਾਅਦ ਵਿੱਚ ਵੀਹ ਬਾਈ ਜਣੇ ਰਾਤੀ, ਸਾਨੂੰ ਪਤਾ ਵੀ ਨਹੀਂ ਸੀ, ਫੇਰ ਦਾਤਰ ਦੂਤਰ ਲੈ ਕੇ, ਰਿਵਾਲਵਰ ਲੈ ਕੇ ਸਾਡੇ ਘਰ ਆ ਗਏ ਤੇ ਉਹਨਾਂ ਨੇ ਮੇਰੇ ਵੀ ਸਿਰ 'ਚ ਦਾਤਰ ਮਾਰਿਆ, ਰਿਵਾਲਵਰ ਦਾ ਬੱਟ ਮਾਰਿਆ ਵੇ ਮੇਰੇ ਬੇਟੇ ਦੇ ਸਿਰ ਤੇ। ਮੇਰੇ ਹਸਬੈਂਡ ਨੂੰ ਏਦਾਂ ਧੂ ਤੇ ਧੂ ਕੇ ਲੈ ਕੇ ਗਏ ਆ, ਦਾਤਰ ਮਾਰਦੇ ਜਾਂਦੇ ਸੀ ਸਿਰ ਵਿੱਚ। ਤੇ ਜਿਹੜੇ ਮਤਲਬ ਸਾਡੇ ਨਾਲ ਦੇ ਗੁਆਂਢੀ, ਉਹਨਾਂ ਦਾ ਨਾਮ ਲੱਡੂ ਆ, ਹਨੀ ਆ, ਹੈਪੀ ਆ, ਸੋਨੀ ਆ, ਅੰਕੁਸ਼ ਆ, ਮਤਲਬ ਇਹ ਸਾਰੇ ਜਣੇ, ਮੋਨੂ ਆ, ਜਗਤਾਰ ਸਿੰਘ ਆ, ਇਹ ਸਾਰੇ ਜਣੇ ਇਕੱਠੇ ਹੋ ਕੇ ਮਤਲਬ ਸਾਡੇ ਘਰ ਦਾਤਰ ਦੂਤਰ ਲੈ ਕੇ ਆਏ। ਸਾਡੇ ਤੇ ਮਤਲਬ ਇੰਨੀ ਵੱਡੀ ਵਾਰਦਾਤ ਉਹ ਹੋ ਗਈ ਆ, ਪੁਲਿਸ ਨੇ ਹਜੇ ਤੱਕ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਵੀ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਵੀ। ਮਤਲਬ ਇਹ ਡੇਢ ਮਹੀਨਾ ਹੋ ਚੱਲਿਆ ਜੇ ਲੜਾਈ ਨੂੰ ਤੇ ਜੱਜ ਸਾਹਿਬ ਨੇ ਸਾਡੀ ਛੱਬੀ ਵੀ ਲਾਤੀ ਆ ਤੇ ਪੁਲਿਸ ਜਾਣ ਕੇ ਇੱਥੇ ਮਾੜੀ ਮੋਟੀ ਰੇਡ ਮਾਰ ਦਿੰਦੇ ਆ, ਇੱਥੋਂ ਫੜ ਕੇ ਉਹ ਹੈਪੀ ਦੇ ਭਰਾ ਨੂੰ ਤੇ ਅਗਲੀ ਗਲੀ 'ਚ ਜਾ ਕੇ ਛੱਡ ਦਿੰਦੇ ਆ।
ਕੀ ਸੱਟਾਂ ਲੱਗੀਆਂ ਤੇ ਕਿਤੇ ਕਿਤੇ ਲੱਗੀਆਂ ਤੇ ਕੀ ਵਜ੍ਹਾ?
ਮੇਰੇ ਸਰ ਆ ਵੇਖੋ, ਸਿਰ ਵਿੱਚ ਦਾਤਰ ਵੱਜੇ ਜੇ, ਮੇਰੀ ਹੱਡੀ ਫ੍ਰੈਕਚਰ ਹੋਈ ਆ, ਅਠਾਰਾਂ ਟਾਂਕੇ ਲੱਗੇ ਮੇਰੇ ਸਿਰ ਵਿੱਚ। ਤੇ ਇਹ ਸਰ ਮੇਰੇ ਵਾਲਾਂ ਦਾ ਹਾਲ ਵੇਖੋ ਕੀ ਬਣ ਗਿਆ ਜੇ, ਆ ਵੇਖੋ, ਆ ਸਾਰੇ ਆ ਮੇਰੇ ਵਾਲ ਕੱਟਤੇ ਆ।
ਕਿਹਨੇ ਕੀਤਾ?
ਇਹ ਸਰ ਡਾਕਟਰਾਂ ਨੇ ਕੱਟਤੇ ਸਾਰੇ ਵਾਲ। ਇਹਦੇ ਵਿੱਚ ਸਰ ਸਾਰਾ ਖੂਨ ਜੰਮ ਗਿਆ ਸੀ, ਬਹੁਤ ਕੁਝ ਜ਼ਿਆਦਾ ਮੇਰਾ ਖੂਨ ਡੁੱਲਿਆ ਆ ਸਾਰਾ, ਇਹਦੇ ਵਿੱਚ ਜੰਮ ਜੰਮ ਗਿਆ ਇਹਦਾ। ਸਾਰੇ ਮੇਰੇ ਵਾਲਾਂ ਦਾ ਵੇਖੋ ਹਾਲ ਕੀ ਬਣ ਗਿਆ ਆ।
ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਨਾਲ ਸਹਿਮਤ ਹੋ?
ਨਹੀਂ ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਵੀ ਸਰ, ਉਹ ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਵੀ। ਜਿੱਥੇ ਸਰ ਉਹ ਭੱਜੇ ਆ, ਅਸੀਂ ਉਹਨਾਂ ਨੂੰ ਟਿਕਾਣਾ ਵੀ ਦੱਸਣ ਦੇ ਆ ਕਿ ਉਹ ਜਿੱਥੇ ਗਏ ਆ ਸਾਨੂੰ ਪਤਾ ਉਹ ਕਿੱਥੇ ਗਏ ਆ, ਤੁਸੀਂ ਸਾਡੇ ਨਾਲ ਚੱਲੋ। ਪੁਲਿਸ ਵਾਲੇ ਸਾਨੂੰ ਝੂਠ ਬੋਲ ਦਿੰਦੇ, ਸਾਡੀ ਇੱਥੇ ਡਿਊਟੀ ਲੱਗੀ, ਸਾਡੀ ਉੱਥੇ ਡਿਊਟੀ ਲੱਗੀ ਆ, ਅੱਜ ਜਾਵਾਂਗੇ, ਕੱਲ ਜਾਵਾਂਗੇ। ਹਜੇ ਤੱਕ ਕਿ ਮੇਰੇ ਹਸਬੈਂਡ ਦੀ ਹੱਡੀ ਫ੍ਰੈਕਚਰ ਆਈ ਆ ਸਕੈਨ ਵਿੱਚ ਤੇ ਹਜੇ ਤੱਕ ਮੇਰੇ ਹਸਬੈਂਡ ਦੀ ਰਿਪੋਰਟ ਨਹੀਂ ਲਾ ਕੇ ਆਉਂਦੇ, ਡੇਢ ਮਹੀਨਾ ਹੋ ਗਿਆ ਜੇ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਮੋਕਮਪੁਰਾ।
ਕੀ ਮੰਗ ਕਰਦੇ ਹੋ?
ਅਸੀਂ ਸਰ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ ਸਰ, ਸਾਡੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਆ ਸਰ। ਮੈਂ ਇੰਨੀ ਕੁ ਮੁਸ਼ਕਲ ਬਚੀ ਆ, ਮਤਲਬ ਮੈਂ ਜਦੋਂ ਉਹਨਾਂ ਨੇ ਮੇਰੇ ਸੱਟਾਂ ਮਾਰੀਆਂ, ਮੈਂ ਤਿੰਨ ਦਿਨ ਬੇਹੋਸ਼ ਰਹੀ ਆ।
ਮੰਗ ਇਹੋ ਹੀ ਆ ਸਾਡੀ।
ਕੀ ਮਾਰਿਆ ਤੁਹਾਡੇ?
ਮੇ- ਮੇ- ਮੇਰੇ ਸਰ ਉਹਨਾਂ ਨੇ ਦਾਤਰ ਮਾਰੇ ਆ, ਮੇਰੇ ਹਸਬੰਡ ਦੇ ਵੀ ਸਰ ਦਾਤਰ ਵੱਜੇ ਸਿਰ ਤੇ।
ਪਰ ਸਾਨੂੰ ਇਹੀ ਸਾਡੀ ਇਹੋ ਮੰਗ ਹੈ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ। ਡੇਢ ਮਹੀਨਾ ਹੋ ਗਿਆ, ਇਹਨਾਂ ਕੋਈ ਇਨਸਾਫ ਨਹੀਂ ਕੀਤਾ ਗਿਆ।
ਇਨਸਾਫ ਮਿਲਣਾ ਚਾਹੀਦਾ ਨਾ, ਇਨਸਾਫ ਨਹੀਂ ਸਾਨੂੰ ਮਿਲਿਆ ਹਜੇ, ਕੋਈ ਕਾਰਵਾਈ ਨਹੀਂ ਹੋਣ ਡਈ ਉਹਨਾਂ ਦੀ।
ਪੁਲਿਸ ਵਾਲੇ ਜਾਣ ਕੇ ਆਂਦੇ ਆ, ਖਾਲੀ ਵੇਖ ਕੇ ਮਕਾਨ ਚੱਲ ਜਾਂਦੇ ਕਿ ਜਿੰਦਰਾ ਵੱਜਿਆ, ਉਹ ਫਾਰਮੈਲਿਟੀ ਪੂਰੀ ਕਰਦੇ।
ਹਾਂ, ਕੋਈ ਕਾਰਵਾਈ ਨਹੀਂ ਹੋਣ ਡਈ। ਆਹੋ,
ਪੁਲਿਸ ਵਾਲਿਆਂ ਦੀ ਸਰ ਉਹਨਾਂ ਦੇ ਨਾਲ ਮਿਲੀ ਭੁਗਤ ਆ।
ਹਾਂ, ਮਾਰ ਕੇ ਸੁੱਟ ਗਏ ਆਪਣੀ ਵੱਲੋਂ ਤੇ ਭੱਜ ਗਏ ਆ। ਜਦੋਂ ਵੇਖਿਆ ਬੱਚਿਆਂ ਨੂੰ, ਅਸੀਂ ਵੀ ਕਹਿੰਦੇ ਲੈ ਜਾਓ, ਲੈ ਜਾਓ ਆਪਣੀ ਮਾਂ ਨੂੰ, ਇਹ ਲਟਕੀ ਪਈ ਸੀ ਆ ਤੇ ਮਰਿਆ ਵਾਂਗ ਸਾਹ ਸੀ। ਇਹ ਬਚ ਗਈ, ਬੱਚਿਆਂ ਦੇ ਪਿੱਛੇ ਬਚ ਗਈ ਆ। ਕਿਉਂ ਮੇਰੀ ਛੋਟੀ ਨੂੰਹ ਵੀ ਇਸ ਤਰ੍ਹਾਂ ਪੂਰੀ ਹੋ ਗਈ ਤੇ ਮੈਂ ਤੇ ਰੋਣ ਡਈ ਸਾਂ, ਮੈਂ ਕਿਤੇ ਇਹਨੂੰ ਨਾ ਕੁਛ ਹੋ ਜਾਵੇ, ਮੈਂ ਕੀ ਕਰਾਂਗੀ? ਇਹੋ ਕਹਿੰਦੀ ਸਾਂ ਤੇ ਇਹ ਕਾਰਵਾਈ ਹੋਵੇ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਮੇਰੀ ਸਰ ਇਹੋ ਮੰਗ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ।